ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ। ਤੇ ਅੱਜ ਫੇਰ ਇੱਕ ਨਿੱਕਾ ਜਿਹਾ ਬਲੌਗ ਦਿਖਾਉਣਾ ਤੁਹਾਨੂੰ, ਜਿਹਦੇ ਵਿੱਚ ਤਕਰੀਬਨ 15-20 ਕੁ ਜਾਨਵਰ ਦਿਖਾ ਦਿੰਦੇ ਤੁਹਾਨੂੰ ਖੜੇ। ਤੇ ਜਾਨਵਰ ਆਪਣੇ ਫਾਰਮ ਤੇ ਦੋਸਤੋ, ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸ ਦਿੰਦਾ, ਜਾਨਵਰ ਲੱਦ ਪਲੱਦ ਹੁੰਦੇ ਰਹਿੰਦੇ ਆ। ਅੱਜ ਤਰੀਕ ਆ ਤਕਰੀਬਨ ਜਿੱਦਣ ਆਪਾਂ ਵੀਡੀਓ ਪੋਸਟ ਪੈ ਰਹੀ ਆ 30 ਜਨਵਰੀ 2024, ਤੇ ਉਹਨਾਂ ਵਿੱਚੋਂ ਆ ਕੁਝ ਜਾਨਵਰ ਤੁਹਾਡੇ ਨਜ਼ਰ ਮਰਾਵਾਂਗੇ। ਤੇ ਆਹ ਵੀਡੀਓ ਤੋਂ ਹੋ ਸਕਦਾ ਵੀ ਦੋ ਚਾਰ ਦਿਨਾਂ ਬਾਅਦ ਵਿੱਚੋਂ ਅੱਧੇ ਜਾਨਵਰ ਸੇਲ ਹੋਏ ਹੋਣ ਤੇ ਆਏ ਆ, ਪਰ ਜੇ ਸੇਲ ਹੋਏ ਹੋਏ ਤਾਂ ਨਾਲ ਦੀ ਨਾਲ ਤੁਹਾਡੇ ਲਈ ਜਾਨਵਰ ਹੋਰ ਵੀ ਆ ਜਾਣੇ ਆ ਫਾਰਮ ਤੇ। ਆਪਾਂ ਦੋਸਤੋ ਹਨਾ ਜਿਹੜੇ ਜਾਨਵਰ ਖੜੇ ਆ ਮੌਜੂਦਾ, ਉਹਨਾਂ ਦੀ ਡਿਟੇਲ ਦਿੰਦੇ ਆ। ਜਾਨਵਰ ਤਾਂ ਚਲੋ ਲੱਦ ਪਲੱਦ ਹੁੰਦੇ ਹੀ ਰਹਿੰਦੇ ਆ। ਆਹ ਬਸ਼ੇਰੀ ਦੇਖੋ, 60 ਕੁ ਇੰਚ ਦੀ ਆ, ਕੰਨ ਕੁੰਨ ਕੁੰਡੀ ਵਾਲਾ, ਪੰਜ ਕਲਿਆਣ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ, ਕਮੈਤ ਰੰਗ ਦੀ ਹੈ, 3 ਕੁ ਸਾਲ ਉਮਰ ਆ, 60 ਪਲੱਸ ਹਾਈਟ ਆ। ਤੇ ਦੂਜੇ ਜਾਨਵਰ ਡਿਟੇਲ ਦੇਣ ਤੋਂ ਪਹਿਲਾਂ ਹੀ ਮੈਂ ਕਹਿ ਦਿੰਦਾ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੋਸਤੋ, ਉਸ ਤੋਂ ਬਾਅਦ 2 ਨੰਬਰ ਤੇ ਆਉਂਦੀ ਆ ਘੋੜੀ ਜੀ, ਗੱਭਣ ਆ 8.25, 8.5 ਮਹੀਨਿਆਂ ਦੇ ਆਸ-ਪਾਸ, ਨੁਕਰੇ ਘੋੜੇ ਤੋਂ। ਇਹਦੀ ਡਿਟੇਲ ਲੈਣੀ ਹੋਈ ਆਪਾਂ ਮੋਟੀ ਮੋਟੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦਿੰਦੇ ਆ। ਪੇਟਲ ਘੋੜੀ ਆ, ਨੁਕਰਾ ਬੱਚੇ ਦੇਣ ਵਾਲੀ ਆ, ਗਾਂਹ ਤੁਹਾਡੀ ਕਿਸਮਤ ਆ ਨਾ। ਇਹ 59 ਇੰਚ ਦੀ ਦੋਸਤੋ, ਰਹਿ ਗਿਆ ਮੰਨ ਲਓ ਇਹਦਾ 2-2.5 ਮਹੀਨੇ, ਤੇ ਇਹਦੇ ਤਾਂ ਲਾਟਰੀ ਵਾਲਾ ਸਿਸਟਮ 15 ਦਿਨ ਹੀ ਰਹਿੰਦੇ ਆ। ਦੇਖੋ ਦੁੱਧ ਵੀ ਲਾਉਣ ਲੱਗ ਗਈ, ਥਣ ਤੁਹਾਨੂੰ ਇੱਧਰੋਂ ਤਾਂ ਦਿਸਣੇ ਨਹੀਂ, ਪਰ ਇਹ 10.5 ਮਹੀਨੇ ਦੀ ਮਾਰਵਾੜੀ ਘੋੜੇ ਲਾਲ ਰਤਨ ਦੇ ਬੱਚੇ ਦਾ ਗੱਭਣ। ਇਹਦੇ ਲਾਸਟ ਸੂਆ ਵੀ ਇਹਨੇ ਉਹ ਘੋੜੇ ਤੋਂ ਹੀ ਦਿੱਤੀ, ਬਸ਼ੇਰੀ ਖੜੀ ਸੀ ਨਾਲ ਉਹਦੀਆਂ, ਆਪਣੇ ਕੋਲ ਫੋਟੋ ਵੀਡੀਓ ਪਈਆਂ, ਸਾਰਾ ਰਿਜ਼ਲਟ ਵੀ ਦੇਖ ਸਕਦੇ, 59 ਇੰਚ ਦੀ। ਉਸ ਤੋਂ ਬਾਅਦ ਇਹ 61 ਇੰਚ ਦੀ ਘੋੜੀ ਹੈ ਦੋਸਤੋ, ਜੈਰਾਜ ਤੋਂ ਮੇਟ ਹੋਈ, ਮੱਥੇ ਪਟਾ, ਤਿੰਨ ਪੈਰ ਚਿੱਟੇ, ਬਾਡੀ ਬੁੱਡੀ ਬਹੁਤ ਜ਼ਿਆਦਾ, ਤੇ ਇਹ ਨੁਕਰੀ ਘੋੜੀ ਹੈ 63 ਇੰਚ ਦੀ ਜੀ। ਇਹ 61 ਇੰਚ ਦੀ ਹੈ ਤੇ ਇਹ 63 ਇੰਚ ਦੀ ਹੈ। ਨੁਕਰੀ ਫੁਲਕਾਰੀ ਤਾਂ ਜ਼ਰੂਰ ਹੈਗੀ ਥੋੜੀ 5-10%, ਪਰ ਬੱਚੀ ਐ ਨੇ ਵੀ ਬਹੁਤ ਚੰਗੀ ਦਿੱਤੀ। ਥਣ ਦੇਖ ਲਓ, ਦੁੱਧ ਬੱਚੀ ਹੁਣੇ ਲਾ ਕੇ ਹੀ ਅੰਦਰ ਦੀ ਸਾਫ਼ ਹੈ ਤੇ ਮੌਕੇ ਤੇ ਇਹ ਵੀ ਘੋੜੀ ਖਾਲੀ ਹੈ ਦੋਸਤੋ। ਸੋ ਦੋਸਤੋ, ਇਹ ਤਾਂ ਹੋ ਗਈਆਂ ਪੰਜ, ਚਾਰ ਆ ਘੋੜੀਆਂ ਹੋ ਗਈਆਂ ਤੇ ਪੰਜਵੀਂ ਬਸ਼ੇਰੀ ਹੋ ਗਈ, ਬਹੁਤ ਪੱਕੇ ਰੰਗ ਦੀ ਬਸ਼ੇਰੀ ਆ। ਤੇ ਉਸ ਤੋਂ ਬਾਅਦ ਇਹ 4 ਕੁ ਸਾਲ ਦੀ ਘੋੜੀ ਹੈ ਜੀ। ਇਹ ਵੀ ਸੋਹਣੀ ਭਾਅ ਪਰਤੇ ਲੱਖ ਦੀ ਰੇਂਜ ਦੀ ਆ। ਜੇ ਹੋਵੇ ਕੋਈ ਇੰਨੀ ਬਰੀਕੀ ਵਾਲੀ ਘੋੜੀ ਲੱਖ ਦੀ ਰੇਂਜ ਤੋਂ ਮਾੜਾ ਚਲੋ ਆਸੇ-ਪਾਸੇ ਰੇਟ ਹੈਗਾ, ਇਹ ਆਪਾਂ ਤੁਹਾਨੂੰ ਹਿੰਟ ਦੇਤਾ। ਕੋਈ ਥੋੜੇ ਪੈਸੇ ਲਾਉਣ ਵਾਲਾ ਚੰਗੀ ਮਾਰਵਾੜੀ ਕਮੈਕ ਪੱਕੇ ਰੰਗ ਦੀ ਘੋੜੀ ਖਰੀਦਣੀ ਚਾਹੁੰਦਾ ਤਾਂ ਆਹ ਦੇਖ ਲਓ। ਆਹ ਹੈਗੀ 5 ਸਾਲ ਦੀ ਘੋੜੀ, ਦੋ ਪੈਰ ਚਿੱਟੇ, ਮੱਥੇ ਪਟਾ, 61 ਇੰਚ ਵਾਂਗੂ ਇਹਦੀ ਹਾਈਟ ਆ, 60 ਬਾਹਰ ਆ, ਕਾਟੋਂ ਮਾੜੀ ਮੋਟੀ ਦਬੂ ਜੇ ਦਬੀ, ਤੇ ਖਾਲੀ ਇਹ ਤੁਰਦੀ ਤੁਰਦੀ ਇਹ ਵੀ ਬਹੁਤ ਜ਼ਿਆਦਾ। ਸੋ ਜੇ ਕਿਸੇ ਨੇ ਘੋੜੀ ਲੈਣੀ ਹੋਈ ਮਾਰਵਾੜੀ, ਇਹ ਦੇਖ ਲਓ। ਤੇ ਇਹ ਤਿੰਨ ਬਸ਼ੇਰੀਆਂ ਜੀ, ਉਹ ਪੰਜ ਕਲਿਆਣੀ ਬਸ਼ੇਰੀ ਆ, ਅਨਨੋਨ ਮੰਨੋ, ਰਾਜਸਥਾਨ ਚ ਘੋੜਾ ਦੱਸਿਆ, ਆਪਾਂ ਨੂੰ ਕਨਫਰਮੇਸ਼ਨ ਨਹੀਂ, ਸੋ ਅਨਨੋਨ ਆ ਤਾਂ ਉਹਦਾ ਅਨਨੋਨ ਦੱਸਾਂਗੇ। ਤੇ ਉਸ ਤੋਂ ਬਾਅਦ ਇਹ ਹੈਗੀ ਅਤੀ ਸੁੰਦਰ ਦੀ ਪੋਤੀ ਕੇਸਰੀਆ ਘੋੜੇ ਦੀ, ਸਾਲ ਕੁ ਦੇ ਲਵੇ ਇਹਦੀ ਉਮਰ ਹੋਈ, 11 ਕੁ ਮਹੀਨਿਆਂ ਦੀ ਬੱਚੀ ਆ। ਤੇ ਇਹ ਰਾਜਹੰਸ ਜਲਨੀਸਰ ਵਾਲੇ ਘੋੜੇ ਦੀ ਆ, ਮੱਥੇ ਬਲੇਜ ਦੀ ਸਿਰਫ ਵਛੇਰੀ। ਇਹ ਵੀ ਸਾਲ ਕੁ ਦੀ ਹੈ ਦੋਸਤੋ। ਤਿੰਨ ਵਛੇਰੀਆਂ ਤੇ ਦੋ ਘੋੜੀਆਂ ਆਹ 2 ਨੰਬਰ ਪੋਰਸ਼ਨ 'ਚ ਹੋ ਗਈਆਂ। ਤੇ ਉਸ ਤੋਂ ਬਾਅਦ ਆਹ ਆਪਾਂ ਛੋਟਾ ਮਾਲ ਦਿਖਾਉਂਦੇ ਆ ਤੁਹਾਨੂੰ, ਅੰਦਰਲੀਆਂ ਘੋੜੀਆਂ ਤੇ ਉਹ ਮੂਹਰਲੇ ਫਰੰਟ ਦੇ ਜਾਨਵਰ ਤੁਹਾਨੂੰ ਫੇਰ ਕਿਸੇ ਦਿਨ ਦਿਖਾਵਾਂਗੇ। ਆਹ ਡੱਬੀ ਘੋੜੀ ਲੱਖੋਂ ਥੱਲੇ ਹਜ਼ਾਰਾਂ ਚ ਮੁੱਲ ਆ। ਕੋਈ ਡੱਬੀ ਘੋੜੀ ਲੈਣ ਦਾ ਚਾਹਵਾਨ ਹੋਵੇ, 59 ਇੰਚ ਹਾਈਟ ਆ, ਭਾਰੀ ਭੂਰੀ ਚੰਗੀ ਆ, ਤੁਰਦੀ ਤੁਰਦੀ ਸੋਹਣਾ। ਤੇ ਉਸ ਤੋਂ ਬਾਅਦ ਆ ਨੁਕਰਾ ਵਛੇਰਾ ਰੌਲੀ ਵਾਲੇ ਅਰਜਨ ਦਾ ਪੋਤਾ ਦੋਸਤੋ, ਪਾਰਸ ਘੋੜੇ ਦਾ ਹੈ ਵੀ ਹੀਰ ਪਾਰਸੀ ਇੱਕ ਹਿਸਾਬ ਦਾ। ਸਪੌਟਲੈਸ ਆ, ਬਸ ਕੰਨਾਂ 'ਚ ਥੋੜੀ ਜਿਹੀ ਫੁਲਕਾਰੀ, ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਆ। ਤੇ ਇਹ ਪ੍ਰਭਾਤ ਦੀ ਪੋਤੀ ਆ ਸੁੰਦਰਾ, ਜਾਫਰ ਘੋੜੇ ਦੀ ਆ, ਮੱਥੇ ਬਲੇਜ ਆ ਤੇ 4.5 ਮਹੀਨਿਆਂ ਦੀ ਹੋ ਗਈ ਆ। ਨੂਰਾ ਖੜਾ ਆਪਣਾ, ਨੂਰਾ ਸੇਲ ਹੋਇਆ ਹੋਇਆ ਜੀ। ਤੇ ਆਹ ਖੜਾ ਦਿਲਬਾਗ ਦੀ ਪੋਤੀ ਆ ਗਈ, ਰਣੀ ਵਾਲਾ ਦਿਲਬਾਗ ਲੈਜੈਂਡ ਮੰਨਿਆ ਜਾਣ ਵਾਲਾ ਘੋੜਾ, ਦਿਲਬਾਗ ਦੀ ਪੋਤੀ ਆ ਤੇ ਜੈਕਸਨ ਘੋੜੇ ਦੀ ਕਮੈਤ ਬੱਚੀ, ਸਿਰਫ ਮੱਥੇ ਫੁੱਲ ਆ, ਕੰਨ ਕੁੰਨ ਤੁਸੀਂ ਆਪ ਦੇਖ ਸਕਦੇ ਆ। ਮੱਝੂ ਕੇ ਲੈਣ ਦਾ ਜਿਹੜਾ ਵੀ ਭਰਾ ਕੋਈ ਚਾਹਵਾਨ ਹੋਵੇ, ਨੀਲਾ ਵਛੇਰਾ ਮੱਥੇ ਫੁੱਲ ਦਾ, ਨੀਲਾ ਹੋਣ ਲੱਗ ਗਿਆ, ਦੇਖ ਸਕਦੇ ਆ ਤੁਸੀਂ ਦੋਸਤੋ। ਤੇ ਇਹ ਵਛੇਰਾ, ਇਹ ਖੜੀ ਹੈ ਜੈਸਮੀਨ ਮੱਥੇ ਬਲੇਜ ਦੀ ਵਛੇਰੀ, ਇੱਕ ਪੈਰ ਚਿੱਟਾ, ਬਾਡੀ ਬੁੱਡੀ ਬਹੁਤ ਸੋਹਣੀ, 6 ਮਹੀਨਿਆਂ ਦੀ। ਤੇ ਇਹ ਵਛੇਰਾ ਸ਼ਕਤੀ ਦੇਵ, ਸੁਪ੍ਰਭਾਤ ਦਾ ਪੋਤਾ ਤੇ ਬਾਈ ਦੁੱਲੇ ਵਾਲੇ ਘੋੜੇ ਦਾ ਜੋਧੇ ਦਾ, 6 ਮਹੀਨਿਆਂ ਦੇ। ਇਹ ਕੰਨ ਕੁੰਨ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਕੁੰਡੀ ਕਾਂਡੀ ਤੁਸੀਂ ਆਪ ਦੇਖ ਸਕਦੇ ਆ। ਤੇ ਆਹ ਖੜਾ ਜੀ ਕੁੰਦਨ ਘੋੜੇ ਦਾ ਬੱਚਾ, ਇਹ ਕੁੰਦਨ ਦਾ ਬੱਚਾ ਦੋਸਤੋ, ਇਹਦੇ ਮੱਥੇ ਫੁੱਲ ਤੇ ਦੋ ਪੈਰ ਚਿੱਟੇ, ਕ੍ਰਾਸ ਦੋ ਪੈਰ ਚਿੱਟੇ ਆ। ਤੇ ਇੱਕ ਵਾਰ ਤੁਹਾਨੂੰ ਇਹ ਵੀ ਦਿਖਾ ਦਾਂ, ਇਹ ਹਰਸ਼ਵਰਧਨ ਦਾ ਪੋਤਾ ਦੋਸਤੋ ਤੂਫਾਨ, ਇਹਦਾ ਨਾਂ ਤੂਫਾਨ ਆ, ਚੌਕੜਾ ਵਛੇਰਾ, ਬਾਡੀ ਬੁੱਡੀ ਬਹੁਤ ਆ। ਤੇ ਅਬਲਕ ਘੋੜੀ ਖੜੀ ਹੈ ਜੀ, ਚਾਲ ਬਹੁਤ ਜ਼ਿਆਦਾ ਤੁਰਦੀ ਆ, 60 60ੋਂ ਬਾਹਰ ਹਾਈਟ ਆ, 61 ਦੇ ਨੇੜੇ। ਤੇ ਆਲੀਸ਼ਾਨ ਦੀ ਡਾਇਰੈਕਟ 9-10 ਸਾਲ ਦੀ ਘੋੜੀ ਆ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ। ਤੇ ਇਹ ਹੈਗੀ 5, 5.5 ਸਾਲ ਦੀ, ਮੱਥੇ ਫੁੱਲ, ਦੋ ਪੈਰ ਚਿੱਟਿਆਂ ਦੀ ਘੋੜੀ, ਇਹ ਵੀ ਸੇਲ ਹੋਈ ਹੋਈ ਹੈ ਦੋਸਤੋ। ਸੋ ਹੋਰ ਜਾਨਵਰ ਵੀ ਆਉਂਦੇ ਰਹਿੰਦੇ ਆ। ਮੈਂ ਨੰਬਰ ਕਰ ਲਿਓ ਨੋਟ ਤੁਸੀਂ, 62391 54544, 98722 98960, 98555 99017। ਸੋ ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਇਹ ਜਾਨਵਰ ਖੜੇ ਆਪਣੇ ਫਾਰਮ ਦੇ ਉੱਤੇ। ਸੋ ਬਹੁਤ ਬਹੁਤ ਧੰਨਵਾਦ ਦੋਸਤੋ ਆਪਣੇ ਚੈਨਲ ਬਾਬਾ Jita Stud Farm ਨਾਲ ਜੁੜਨ ਨਾਲ, ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।